ਇੱਕ ਗੱਲ ਆਪਾਂ ਨੂੰ ਮੰਨਣੀ ਪਊਗੀ ਕਿ ਜਿਹੜੀ ਇਸ ਵਕਤ ਰੂਲਿੰਗ ਪਾਰਟੀ ਹੈ ਬੀਜੇਪੀ, ਉਹ ਸਾਰੇ ਦੇਸ਼ ਵਿੱਚ ਸਾਰੀ ਪੋਲੀਟੀਕਲ ਆਪੋਜੀਸ਼ਨ ਪਾਰਟੀਆਂ ਦੇ ਲੀਡਰਸ ਨੂੰ ਟਾਰਗੇਟ ਕੀਤਾ ਜਾ ਰਿਹਾ। ਇਹ ਜਿਹੜਾ ਮਿਸਯੂਜ਼ ਆਫ ਏਜੰਸੀਜ਼ ਦੇ ਖਿਲਾਫ ਨੈਸ਼ਨਲ ਪੱਧਰ ਦੇ ਉੱਤੇ ਸਾਰੇ ਗੱਠਜੋੜ ਕੀਤਾ ਇੰਡੀਆ ਅਲਾਇੰਸ, ਅਸੀਂ ਮੈਂ ਉਸ ਅਲਾਇੰਸ, ਉਸ ਪਾਰਟੀ ਦਾ ਇੱਕ ਹਿੱਸਾ ਵਾਂ। ਰਾਹ ਦੇ ਵਿੱਚ ਜਿੰਨੇ ਵੀ ਤੁਸੀਂ ਪ੍ਰਦੇਸ਼ ਦੇਖ ਸਕਦੇ ਹੋ, ਸਾਰਿਆਂ ਦੇ ਉੱਤੇ ਈਡੀ ਔਰ ਸੀਬੀਆਈ ਨੇ ਮੁਕੱਦਮੇ ਦਰਜ ਕੀਤੇ ਆ।
ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਜ਼ਮਾਨਤ ਮਿਲਣ ਤੋਂ ਬਾਅਦ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਏ, ਜਿੱਥੇ ਉਹਨਾਂ ਪੱਤਰਕਾਰਾਂ ਦੇ ਨਾਲ ਮਿਲ ਕੇ ਦੱਸਿਆ ਕਿ ਉਹਨਾਂ ਨੇ ਅੱਜ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਤੇ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ। ਉਹਨਾਂ ਦੱਸਿਆ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੇ ਲੋਕਾਂ ਦੀਆਂ ਅਰਦਾਸਾਂ ਦੇ ਸਦਕਾ ਉਹ ਜੇਲ੍ਹ ਦੇ ਵਿੱਚੋਂ ਬਾਹਰ ਅੱਜ ਆਜ਼ਾਦ ਤੌਰ ਤੇ ਖੜੇ ਨੇ।
ਅੱਜ ਮੈਂ ਅਗਰ ਆਜ਼ਾਦ ਤੁਹਾਡੇ ਸਾਹਮਣੇ ਕੈਮਰਿਆਂ ਦੇ ਖੜਾ ਤੇ ਇਹ ਇਸ ਦਰ ਦੀ ਕਿਰਪਾ ਨਾਲ ਹੀ ਆ, ਤੇ ਬਾਕੀ ਜਿਹੜਾ ਲੋਕਾਂ ਨੇ, ਸੰਗਤਾਂ ਨੇ ਦੁਨੀਆ ਭਰ ਵਿੱਚ ਮੇਰੇ ਹਲਕਾ ਭੁਲੱਥ ਸਮੇਤ ਅਰਦਾਸਾਂ ਕੀਤੀਆਂ, ਇਹ ਉਹਨਾਂ ਦੀ ਬਦੌਲਤ ਆ। ਤੇ ਤੀਸਰੀ ਗੱਲ ਮੈਂ ਕਹਿਣਾ ਚਾਹੁੰਦਾ ਵਾਂ ਕਿ ਕਿਉਂਕਿ ਮੈਂ ਕੰਪਲੀਟਲੀ ਬੇਗੁਨਾਹ ਸੀਗਾ, ਮਤਲਬ ਮੇਰਾ ਇੱਦਾਂ ਚੀਚੀ ਦੇ ਨਹੁੰ ਜਿੰਨਾ ਵੀ ਕੋਈ ਕਸੂਰ ਨਹੀਂ ਹੈ ਇਸ ਕੇਸ 'ਚ, ਤਾਂ ਵਾਹਿਗੁਰੂ ਨੇ ਮੈਨੂੰ ਸਟਰੈਂਥ ਦਿੱਤੀ ਹੋਈ ਸੀਗੀ। ਮੈਨੂੰ ਪਤਾ ਸੀਗਾ ਕਿ ਮੈਂ ਗੁਨਾਹਗਾਰ ਨੀਗਾ, ਮੈਂ ਨਿਰਦੋਸ਼ ਹਾਂ। ਤਾਂ ਕਰਕੇ ਇਹ ਜਿਹੜਾ ਔਖਾ ਸਮਾਂ ਸੀ, ਜਿੰਨਾ ਵੀ ਲੱਗਿਆ ਚਾਰ ਚੂਰ ਮਹੀਨੇ ਦਾ, ਇਹ ਮੇਰਾ ਮੈਂ ਇਹਨੂੰ ਕੱਟਿਆ ਵਾ ਔਰ ਬੜੇ ਕੀ ਕਹਿੰਦੇ ਹੁੰਦੇ ਆ ਕਿ ਅੱਛੀ state of mind and will power ਦੇ ਨਾਲ ਕੱਟਿਆ ਵਾ। ਤਾਂ ਅੱਜ ਮੈਂ ਬਸ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਾਹਮਣੇ ਮੱਥਾ ਟੇਕਣ ਆਇਆ ਵਾਂ, ਆਸ਼ੀਰਵਾਦ ਲੈਣ ਆਇਆ ਵਾਂ ਔਰ ਨਾਲ ਇਹ ਵੀ ਮੰਗਣ ਆਇਆ ਕਿ ਵਾਹਿਗੁਰੂ ਮੈਨੂੰ ਹੋਰ ਸ਼ਕਤੀ ਬਖਸ਼।
ਇਸ ਦੇ ਨਾਲ ਹੀ ਉਹਨਾਂ ਕੇਂਦਰੀ ਸਰਕਾਰ ਉੱਤੇ ਵੀ ਨਿਸ਼ਾਨਾ ਸਾਧਦਿਆਂ ਹੋਇਆਂ ਕਿਹਾ ਕਿ ਭਾਜਪਾ ਸਾਰੇ ਦੇਸ਼ ਦੇ ਵਿੱਚ ਸਿਆਸੀ ਆਪੋਜੀਸ਼ਨ ਪਾਰਟੀਆਂ ਦੇ ਲੀਡਰਾਂ ਨੂੰ ਟਾਰਗੇਟ ਕਰ ਰਹੀ ਹੈ ਤੇ ਜੰਮੂ ਕਸ਼ਮੀਰ ਤੋਂ ਲੈ ਕੇ ਤਾਮਿਲਨਾਡੂ ਤੱਕ ਹਰ ਪਾਰਟੀ ਦੇ ਆਗੂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ।
ਐਟ ਇੰਡੀਆ ਪੱਧਰ ਦੇ ਉੱਤੇ, ਨੈਸ਼ਨਲ ਲੈਵਲ ਤੇ ਇੱਕ ਗੱਲ ਆਪਾਂ ਨੂੰ ਮੰਨਣੀ ਪਊਗੀ ਕਿ ਜਿਹੜੀ ਇਸ ਵਕਤ ਰੂਲਿੰਗ ਪਾਰਟੀ ਹੈ ਬੀਜੇਪੀ, ਉਹ ਸਾਰੇ ਦੇਸ਼ ਵਿੱਚ ਸਾਰੀ ਪੋਲੀਟੀਕਲ ਆਪੋਜੀਸ਼ਨ ਪਾਰਟੀਆਂ ਦੇ ਲੀਡਰਸ ਨੂੰ ਟਾਰਗੇਟ ਕੀਤਾ ਜਾ ਰਿਹਾ। ਜੰਮੂ ਕਸ਼ਮੀਰ ਤੋਂ ਲੈ ਕੇ ਤਾਮਿਲਨਾਡੂ ਤੋਂ ਕੋਈ ਪੋਲੀਟੀਕਲ ਆਪੋਜੀਸ਼ਨ ਪਾਰਟੀ ਦਾ ਲੀਡਰ ਨਹੀਂ ਸਪੇਅਰ ਕੀਤਾ ਗਿਆ। ਫਾਰੂਕ ਅਬਦੁੱਲਾ ਔਰ ਔਰ ਜਿਹੜੀ ਮਹਿਬੂਬਾ ਸਮੇਤ ਨੀਚੇ ਸਟਾਲਿਨ ਤੱਕ, ਰਾਹ ਦੇ ਵਿੱਚ ਜਿੰਨੇ ਵੀ ਤੁਸੀਂ ਪ੍ਰਦੇਸ਼ ਦੇਖ ਸਕਦੇ ਹੋ, ਸਾਰਿਆਂ ਦੇ ਉੱਤੇ ਈਡੀ ਔਰ ਸੀਬੀਆਈ ਨੇ ਮੁਕੱਦਮੇ ਦਰਜ ਕੀਤੇ ਆ ਔਰ ਕਾਂਗਰਸ ਦੇ ਲੀਡਰਸ ਨੂੰ ਪਿਕ ਐਂਡ ਚੂਜ਼ ਕਰਕੇ ਬਹੁਤ ਵੱਡੇ ਪੱਧਰ ਦੇ ਉੱਤੇ, ਇੱਥੋਂ ਤੱਕ ਕਿ ਪ੍ਰਿਯੰਕਾ ਗਾਂਧੀ ਔਰ ਰੋਬਰਟ ਵਡਰਾ ਦਾ ਨਾਮ ਵੀ ਜਿਹੜੀ ਚਾਰਜ ਸ਼ੀਟ ਫਾਈਲ ਕੀਤੀ ਰੀਸੈਂਟਲੀ, ਉਹਦੇ 'ਚ ਉਹਨਾਂ ਨੂੰ ਵੀ ਨਾ ਉਹਨਾਂ ਦਾ ਮਤਲਬ they have included the names. So therefore ਇਹ ਜਿਹੜਾ ਮਿਸਯੂਜ਼ ਆਫ ਏਜੰਸੀਜ਼ ਦੇ ਖਿਲਾਫ ਨੈਸ਼ਨਲ ਪੱਧਰ ਦੇ ਉੱਤੇ ਸਾਰੇ ਗੱਠਜੋੜ ਕੀਤਾ ਇੰਡੀਆ ਅਲਾਇੰਸ, ਅਸੀਂ ਮੈਂ ਉਸ ਅਲਾਇੰਸ, ਉਸ ਪਾਰਟੀ ਦਾ ਇੱਕ ਹਿੱਸਾ ਵਾਂ।
Bureau report, Jagbani T V.